ਆ ਜਦ ਪੁਲਸ ਵਾਲੇ ਤਿੰਨੋ ਕੇ ਲੱਗ ਖੜੇ ਹੋ ਤੇ ਨਾ ਇਹਨਾਂ ਦਾ ਕਤਲ ਕਰਾ ਇਹ ਵਾਲਾ ਉਹ ਮੋਟਰਸਾਈਕਲ ਹੈ ਜਿਹਦੀ ਕੱਲ ਸੋਸ਼ਲ ਮੀਡੀਆ ਉੱਪਰ ਵੀਡੀਓ ਵਾਇਰਲ ਹੋਈ ਸੀ ਜਿਹਤੇ ਦੋ ਬੱਚੇ ਬੈਠੇ ਸੀ ਤੇ ਜਿਨ੍ਹਾਂ ਨੇ ਉੱਤੇ ਇੱਕ ਪੰਜਾਬੀ ਸਿੰਗਰ ਦਾ ਗੀਤ ਲਾਇਆ ਸੀ ਔਰ ਉਸ ਗੀਤ ਦੀ ਜਿਹੜੀ ਵਲਡਿੰਗ ਸੀਗੀ ਅਬਿਊਜ਼ ਸੀਗੀ ਪੁਲਿਸ ਪ੍ਰਤੀ ਲੈ ਕਹਿ ਰਿਹਾ ਤੇ ਜਿੰਨੇ ਵੀ ਪੁਲਿਸ ਵਾਲੇ ਨਾਕੇ ਤੇ ਖੜੇ ਆ ਵਿਚੋਂ ਨੇ ਭੈਣ ਦੀ ਗਾਲ ਕੱਢ ਕੇ ਕਿਹਾ ਵੀ ਇਹਨਾਂ ਸਾਰਿਆਂ ਨੂੰ ਗੋਲੀ ਮਾਰ ਦਿਓ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਅੱਜ ਅਸੀਂ ਕਬੂ ਕਰ ਲਿਆ ਜੀ ਇਹ ਜਿਹੜੀ ਬੱਚਿਆਂ ਨੇ ਨੰਬਰ ਪਲੇਟ ਪਿੱਛੇ ਲਾਈ ਹੈ ਤੇਰਾ ਕਰਮ ਰਾਜ ਦੱਸਦਾ ਕੀ ਕਰਦੇ ਐਂ ਤਾਂ ਦੇਖੋ ਨੰਬਰ ਪਲੇਟ ਲੱਗੀ ਐ ਇਹ ਇੱਥੋਂ ਹੀ ਨੰਬਰ ਪਲੇਟ ਕੱਟੀ ਐ ਹੱਥ ਲਾਉਣ ਵਾਲੀ ਨਿਕਪੀ ਐ ਇਹ ਕੀ ਕਰਦੇ ਆ ਜਦੋਂ ਇਹ ਜੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਐ ਲਾ ਕੇ ਫੱਟ ਚੁੱਕ ਲੀ ਜੀ ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇੱਕ ਦਾ ਇਹ ਤੱਲ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ ਸੋਸ਼ਲ ਮੀਡੀਆ ਸੈੱਲ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨਜੋ ਗੈਸਪੀਸ਼ਲ ਸ੍ਰਿੰਦਰ ਲੰਬਾ ਜੀ ਐਸਐਸਪੀ ਸ਼ਾਹਪੂਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੈੱਲ ਹੈ ਇਹ ਤੇਰੇ ਬਲਾਜਮ ਲਾਏ ਆ ਉਹਨਾਂ ਜਿਹੜੀ ਨਿਗਾਹ ਆ ਹਰ ਟਾਈਮ ਬੌਜ ਵਰਗੀ ਹੈ ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਪਾਈ ਕੇ ਦੇਖੋ ਏ ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸ ਟਾਈਮ ਲਾ ਲਿੰਦਾ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਬੁਲਾਇਆ ਉਹ ਆਉਂਦੇ ਆ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਾਰਾ ਇਹਦਾ ਜੋ ਦਿਸੰਦਾ ਟ੍ਰੈਪ ਕਰੂਲੇ ਮਤਲਬ ਉਹ ਕੋ ਬਣਦਾ ਉਹ ਦੇਖ ਕੇ ਤੋਰਾਂਗੇ ਇਹ ਪੁੱਤ ਜਿਹੜੇ ਤੂੰ ਇਦਾਂ ਦੇ ਮਿੱਥੇ ਸ਼ਬਦ ਬੋਲਦਾ ਹੈ ਇਹ ਤੈਨੂੰ ਉਹਦਾ ਲਗਾ ਇਨਾਮ ਐਨ ਗਰਬਾਣੀ ਵਿੱਚ ਲਿਖਿਆ ਹੈ ਨਾਮ ਇੱਕ ਫਿੱਕਾ ਬੋਲੀਏ ਤਨਮਨ ਫਿੱਕਾ ਹੋ ਗਏ ਦੇਖ ਲੈ ਸਾਡਾ ਤਨਮਨ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰਾ ਹੋਇਆ ਇਹ ਹੁ ਤੇਰਾ ਗਿਫਟ ਹੈ ਇਹਨੂੰ ਪੁੱਤ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ ਨੂੰ ਜਿੱਥੇ ਕਮਰ ਬੈਠ ਕੇ ਸੁਣਾ ਉਹਦੇ ਸਾਹਮਣੇ ਤਾਂ ਲੈਣਾ ਨੂੰ ਤੇ ਜਦੋਂ ਘਰੋਂ ਨਿਕਲਣਾ ਇਹ ਚਾਰ ਦੇਖ ਕੇ ਲੰਘਣਾ ਠੀਕ ਹੈ ਕਿ ਤੈਨੂੰ ਸੁਖਰੀ ਉਮਰ ਯਾਦ ਰਵੇ ਕਿ ਮੈਂ ਕਦੇ ਕੰਮ ਨਹੀਂ ਕਰਾਂ ਆ ਲੋ ਇਹ ਤੁਹਾਡਾ ਗਿਫਟ ਸਮਾਰ ਕੇ ਰੱਖਣਾ ਥੈਂਕ ਯੂ ਕਦਰੀਆ ਸ਼ੋਸ਼ਣੇ ਮੀਡੀਆ ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਤੱਕ ਅਮਰ ਜਾਂ ਵੀ ਭੋਗਤਣਾ ਪਊਗਾ ਅੱਜ ਮੈਨੂੰ ਪੁਲਿਸ ਅੱਜ ਮੈਨੂੰ ਸ਼ਾਰਦ ਪੁਲਿਸ ਨੇ ਮੋਟਰਸਾਈਕਲ ਦੇ ਇਸ ਮੇਰੇ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਦੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਉਹ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਣਾ ਕੇ ਨਾ ਪਾਈ ਹੋਵੇ ਤੇ ਇਹ ਸਰਗਰਮ ਪਾਲਸੀ ਕਿਸੇ ਕੋਈ ਗਲਤ ਬੰਦੇ ਨੂੰ پکڑ ਸੇਗੀ। ਇਹ ਵਾਲਾ ਉਹ ਮੋਟਰਸਾਈਕਲ ਹੈ ਜਿਹਦੀ ਕੱਲ ਸੋਸ਼ਲ ਮੀਡੀਆ ਉੱਪਰ ਵੀਡੀਓ ਵਾਇਰਲ ਹੋਈ ਸੀ ਜਿਸ ਤੇ ਦੋ ਬੱਚੇ ਬੈਠੇ ਸੀ ਤੇ ਜਿਨ੍ਹਾਂ ਨੇ ਉੱਤੇ ਇੱਕ ਪੰਜਾਬੀ ਸਿੰਗਰ ਦਾ ਗੀਤ ਲਾਇਆ ਸੀ। ਔਰ ਉਸ ਗੀਤ ਦੀ ਜਿਹੜੀ ਵਲਡਿੰਗ ਸੀਗੀ ਅਬਿਊਜ਼ ਸੀਗੀ ਪੁਲਿਸ ਪ੍ਰਤੀ ਮੈਂ ਕਹਿ ਰਿਹਾ ਤੇ ਜਿੰਨੇ ਵੀ ਪੁਲਿਸ ਵਾਲੇ ਨਾਕੇ ਤੇ ਖੜੇ ਆ ਵਿੱਚ ਉਹਨੇ ਭੈਣ ਦੀ ਗਾਲ ਕਢ ਕੇ ਕਿਹਾ ਵੀ ਇਹਨਾਂ ਸਾਰਿਆਂ ਨੂੰ ਗੋਲੀ ਮਾਰ ਦਿਓ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਅੱਜ ਅਸੀਂ ਕਬੂ ਕਰ ਲਿਆ ਜੀ ਇਹ ਜਿਹੜੀ ਬੱਚਿਆਂ ਨੇ ਨੰਬਰ ਪਲੇਟ ਪਿੱਛੇ ਲਾਈ ਹੈ ਇਹਦਾ ਨੰਬਰ ਰਾਜ ਦੱਸਦਾ ਕੀ ਕਰਦੇ ਐਂ ਤਾਂ ਦੇਖੋ ਨੰਬਰ ਪਲੇਟ ਲੱਗੀ ਹੈ ਕਿ ਇੱਥੋਂ ਹੀ ਨੰਬਰ ਪਲੇਟ ਕੱਟੀ ਆ ਆ ਜੀ ਹੱਥ ਲਾਉਣ ਵਾਲੀ ਨਿਕਪੀਆ ਇਹ ਕੀ ਕਰਦੇ ਆ ਜਦੋਂ ਅਜਿਹੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾ ਕੇ ਹੱਥ ਚ ਫੜ ਲੀਏ ਹੁਣ ਇਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇੱਕ ਦਾ ਇਹ ਤੱਲ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ ਸੋਸ਼ਲ ਮੀਡੀਆ ਸੈੱਲ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨਜੋਗ ਐਸਐਸਪੀ ਸ਼੍ਰੀ ਸ੍ਰਿੰਦਰ ਲੰਬਾ ਜੀ ਐਸਐਸਪੀ ਸ਼ਹਿਾਹਪੁਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੈੱਲ ਹੈ ਇਹ ਤੇੜੇ ਬਲਾਜਮ ਲਾਏ ਆ ਉਹਨਾਂ ਦੀ ਨਿਗਰਾਨੀ ਹਰ ਟਾਈਮ ਬੌਜ ਵਰਗੀ ਹੈ ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਪਾਈ ਚ ਦੇ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾ ਲਿੰਦਾ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਬੁਲਾਇਆ ਉਹ ਆਉਂਦੇ ਆ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਾਰਾ ਇਹਦਾ ਜੋ ਦਸ਼ੰਦਾ ਟ੍ਰੈਫਿਕ ਰੂਲ ਮਤਲਬ ਕੋ ਬਣਦਾ ਉਹ ਦੇਖ ਕੇ ਤੋਰਾਂਗੇ ਇਹ ਪੁੱਤ ਜਿਹੜੇ ਤੂੰ ਇਦਾਂ ਦੇ ਮਿੱਥਿਆ ਸ਼ਬਦ ਬੋਲਦਾ ਹੈ ਇਹ ਤੈਨੂੰ ਉਹਦਾ ਲਗਾ ਇਨਾਮ ਹੈ ਨਕਰਬਾਣੀ ਵਿੱਚ ਲਿਖਿਆ ਨਾਮਿਕ ਫਿੱਕਾ ਬੋਲੀਏ ਤੰਦਮਨ ਫਿੱਕਾ ਹੋ ਗਏ ਦੇਖਲਾ ਸਾਡਾ ਤੁਮਨ ਕੀਤਾ ਕਰਦੀ ਕੋਸ਼ਿਸ਼ ਕੀਤੀ ਤੇ ਤੇਰਾ ਇਹ ਹੋਇਆ ਇਹ ਰਹਾ ਤੇਰਾ ਗਿਫਟ ਇਹਨੂੰ ਕੋਪੀ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ ਜਦੋਂ ਜਿੱਥੇ ਕਮਰ ਬੈਠ ਕੇ ਸੁਣਾ ਉਹਦੇ ਸਾਹਮਣੇ ਤਾਂ ਲੈਣਾ ਨੂੰ ਤੇ ਜਦੋਂ ਘਰੋਂ ਨਿਕਲਣਾ ਇਹ ਤਾਂ ਦੇਖ ਕੇ ਲੰਘਣਾ ਠੀਕ ਹੈ ਤੇ ਤੈਨੂੰ ਸਾਰੀ ਉਮਰ ਯਾਦ ਰਵੇ ਕਿ ਮੈਂ ਗਲਤ ਕੰਮ ਨਹੀਂ ਕਰਨਾ ਆ ਲੋ ਇਹ ਤੁਹਾਡਾ ਗਿਫਟ ਸੰਭਾਲ ਕੇ ਰੱਖਣਾ ਥੈਂਕ ਯੂ ਕਰਦੇ ਹਾਂ ਸ਼ੋਸ਼ਣ ਮੀਡੀਆ ਤੇ ਪਾਲਸੀ ਦੇ ਖਿਲਾਫ ਬਣਾ ਕੇ ਪਾਈ ਸੀ ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਵੀ ਭੋਗਤਣਾ ਪਊਗਾ ਅੱਜ ਮੈਨੂੰ ਪੁਲਿਸ ਅੱਜ ਮੈਨੂੰ ਸ਼ਾਰਦ ਪੁਲਿਸ ਨੇ ਮੋਟਰਸਾਈਕਲ ਦੇ ਇਸ ਮੇਰੇ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਦੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਉਹ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਣਾ ਕੇ ਨਾ ਪਾਈ ਜਾਵੇ ਤੇ ਸ਼ਾਰਦ ਪੁਲਿਸ ਕਿਸੇ ਕੋਈ ਗਲਤ ਬੰਦੇ ਨੂੰ ਕਸ ਨਹੀਂ ਜੀ